ਦੋਸਤੋ ਆਪਾਂ اچھی طرح ਜਾਣਦੇ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਵਿਸ਼ੇਸ਼ ਤੌਰ ਤੇ ਗੀਤਾ ਦੇ ਵਿੱਚ ਕਰਮ ਦੇ ਸਿਧਾਂਤ ਉੱਤੇ ਬਹੁਤ ਫੋਕਸ ਕੀਤਾ ਗਿਆ ਹੈ। ਔਰ ਆਪਾਂ ਸਾਧੀਆਂ-ਸਾਧੀਆਂ ਗੱਲਾਂ ਸੇ ਜਾਣਦੇ ਕਿ ਜੈਸੀ ਕਰਣੀ ਵੈਸੀ ਭਰਨੀ ਜੋ ਬੀਜੋਗੇ ਉਹੀ ਪਟੋਗੇ। ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ, ਕਰਮਾ ਦਾ ਸਿਧਾਂਤ ਉਹਨੇ ਕੇਜਰੀਵਾਲ ਨੂੰ ਐਨ ਲਿਆ ਕੇ ਠਿਕਾਣੇ ਕੀ ਲਿਆਵਾ। ਆਪਾਂ ਸਭ ਨੂੰ ਯਾਦ ਹੈ ਕਿ ਜਦੋਂ ਇਹ ਸਰਕਾਰ ਬਣੀ ਇਹਨਾਂ ਨੇ ਕਿਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਤੂੰ ਪੰਜਾਬ ਦੇ ਵਿੱਚ ਹੁੰਦਾ ਸੀ ਚਾਹੇ ਕੋਈ ਹਿਊਮਨ ਰਾਈਟ ਐਕਟੀਵਿਸਟ ਸੀ ਚਾਹੇ ਕੋਈ ਡਰਗ ਐਕਟੀਵਿਸਟ ਸੀ ਚਾਹੇ ਕੋਈ ਸਿਆਸੀ ਲੀਡਰ ਸੀ ਚਾਹੇ ਕੋਈ ਦਿੱਲੀੋਂ ਬੱਗੇ ਨੇ ਟਵੀਟ ਕੀਤਾ ਚਾਹੇ ਕੋਈ ਜੰਮੂ ਦੇ ਵਿੱਚ ਬੱਠੇ ਯੂਟਿਊਬਰ ਨੇ ਕਿਸੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਮੋਟੀ ਵੀਡੀਓ ਪਾਈ ਚੱਕ ਪੁਲਿਸ ਚੱਲ ਪਰਚਾ ਚੱਲ ਠੋਕੋ ਚੱਲ ਜੇਲ੍ਹ ਤੁਹਾਡੇ ਸਾਹਮਣੇ ਮੈਂ ਬੈਠਾ ਹਾਂ ਮੇਰੇ ਖਿਲਾਫ ਇੱਕ ਬਿਲਕੁਲ ਬੇਬੁਨਿਆਦ 2015 ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ ਭਗਵੰਤ ਮਾਨ ਔਰ ਅਰਵਿੰਦ ਕੇਸ਼ੀਵਾਲ ਨੇ ਇਹਨਾਂ ਦੀ ਬਕਾਇਦਾ ਤੌਰ ਤੇ ਸਾਜ਼ਿਸ਼ ਦੇ ਬਹਿਸ ਨੂੰ 4-5 ਮਹੀਨੇ ਜੇਲ੍ਹ ਚ ਰੱਖਿਆ ਗਿਆ ਜਿਸ ਦਿਨ ਮੇਰੀ ਬੇਲ ਹੋ ਰਹੀ ਸੀ ਹਾਈ ਕੋਰਟ ਨੂੰ ਇਹਨਾਂ ਨੂੰ ਪਤਾ ਸੀਗਾ ਕਿ ਐਸ ਹਾਈ ਕੋਰਟ ਨੇ ਬੇਤ ਨਹੀਂ ਆ ਉਦੋਂ ਤੱਕ ਇਹ ਇੱਕ 2 ਵਜੇ ਸਵੇਰ ਨੂੰ ਪੁਲਿਸ ਸਟੇਸ਼ਨ ਨੂੰ ਖੁਲਾ ਕੇ ਜਿਵੇਂ ਕਿ ਨਾਰਮਲ ਪੁਲਿਸ ਦਿਨੇ ਚੰਗੇ ਭਲੇ ਕੰਮ ਨਹੀਂ ਕਰਦੀ ਉੱਥੇ ਖੁਲਾ ਕੇ ਮੇਰੇ ਨਾਲ ਇੱਕ ਤਾਜ਼ਾ ਬੱਚਾ ਦਰਜ ਕਰਕੇ ਸਵੇਰੇ 8:00 ਵਜੇ ਜੇ ਮਤ 10 ਡੀਐਸਪੀ ਬਿਠਾ ਕੇ ਕਪੂਠਾ ਪੁਲਿਸ ਦੇ ਮੈਨੂੰ ਰਿਮਾਂਡ ਤੇ ਕਪੂਠਲੇ ਸੀਆਈਏ ਸਟਾਫ ਲਜਾਣ ਵਾਸਤੇ ਬਸ ਉਹ ਕਰਮ ਜਿਹੜੇ ਨੇ ਅੱਜ ਕੇਜਰੀਵਾਲ ਦੇ ਬਿਲਕੁਲ ਮੂਰੇ ਆ ਗਏ ਜ਼ਮਾਨਤ ਹੋਈ ਥਲੜੀ ਦਾਲ ਤੇ ਤਾਂ ਹਾਈ ਕੋਰਟ ਨੇ ਰੁਕਤੀ ਔਰ ਹੁਣ ਜ਼ਮਾਨਤ ਲੈਣ ਵਾਸਤੇ ਜਦੋਂ ਸੁਪਰੀਮ ਕੋਰਟ ਪਹੁੰਚੇ ਹੋਏ ਸੀਗੇ ਆ ਉਸ ਆਰਡਰ ਨੂੰ ਚੈਲੰਜ ਕੀਤਾ ਤੇ ਕੱਲ ਰਾਤ ਸੀਬੀਆਈ ਨੇ ਇੱਕ ਸ਼ਰਾਬ ਪਕਾ ਲੈ ਦੇ ਵਿੱਚ ਇਹਨਾਂ ਨੂੰ ਦੁਬਾਰਾ ਮੋੜ ਨਵੇਂ ਕੇਸ ਵਿੱਚ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਕੇਜਰੀਵਾਲ ਮੈਂ ਕਹਿੰਦੀ ਇਹਦੇ ਕੇਸ ਦੇ ਮੈਰਿਟਸ ਵਿੱਚ ਨਹੀਂ ਜਾਂਦਾ ਹੋ ਸਕਦਾ ਅਰਵਿੰਦ ਕੇਜਰੀਵਾਲ ਜਾਂ ਜਦਾ ਆਮ ਆਦਮੀ ਪਾਰਟੀ ਦੇ ਲੋਕ ਸ਼ੋਰ ਮਚਾਉਂਦੇ ਨੇ ਹੋ ਸਕਦਾ ਵਾ ਕਿ ਇਹ ਸ਼ਰਾਬ ਦੇ ਇਸ ਘਟਾਲੇ ਵਿੱਚ ਬੇਗੁਨਾਹ ਹੋਣਗੇ ਔਰ ED ਤੇ CBI ਹੋ ਸਕਦਾ ਵਾ ਇਹਨਾਂ ਨੂੰ ਸਿਆਸੀ ਬਦਲਾਖੂਰੀ ਦੇ ਤਹਿਤ ਪਰੇਸ਼ਾਨ ਕਰ ਪਰੰਤੂ ਇੱਕ ਵਾਰ ਅੰਦਰ ਚਾਤ ਮਾਰੂ ਪ੍ਰਬੰਧਾਨ ਔਰ ਅਰਵਿੰਦ ਕੇਜਰੀਵਾਲ ਕਿ ਤੁਸੀਂ ਕੀ ਦੂਸਰਿਆਂ ਦੇ ਨਾਲ ਦੁਰਪਯੋਗ ਹਾਰ ਦੁਰਪਯੋਗ ਸੱਤਾ ਦਾ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਨਹੀਂ ਕੀਤਾ ਬਸ ਇਹੀ ਕਰਮ ਨੇ ਇਹ ਬਹੁਤੇ ਲੋਕਾਂ ਦਾ 90 95% ਦਾ ਹਿਸਾਬ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਹੋ ਜਾਂਦਾ ਇਸ ਕਰਕੇ ਇਥੋਂ ਇੱਕ ਬਹੁਤ ਵੱਡੀ ਨਸੀਹਤ ਆ ਕਿ ਜਦ ਤੁਹਾਡੇ ਕੋਲ ਸੱਤਾ ਹੋਵੇ ਉਸ ਦਾ ਦੁਰਉਪਯੋਗ ਮਤ ਕਰੋ ਉਸਨੂੰ ਉਹਦਾ ਉਪਯੋਗ ਕਰੋ ਲੋਕਾਂ ਤੱਕ ਕੋਈ ਚੰਗਿਆਈਆਂ ਨੇਕੀਆਂ ਤੇ ਖੁਸ਼ਬੂ ਪੈਦਾ ਕਰਕੇ ਛੱਡ ਕੇ ਜਾਓ ਪਰ ਤੁਸੀਂ ਤਾਂ ਪਿਛਲੇ 2 ਸਾਲ ਵਿੱਚ ਇੰਨਾ ਜ਼ਿਆਦਾ ਗ੍ਰੋਸਸ ਮਿਸਯੂਜ਼ ਕੀਤਾ ਪੰਜਾਬ ਪੁਲਿਸ ਦਾ ਕਿ ਆਪਣੇ ਸਿਆਸੀ ਵਿਰੋਧੀਆਂ ਦਾ ਜਿਹੜਾ ਜੀਣਾ ਸੀਗਾ ਉਹ ਬੇਹਾਰ ਕਰ ਦਿੱਤਾ ਮੁਸ਼ਕਲ ਕਰ ਦਿੱਤਾ ਪੰਜਾਬ ਦੇ ਵਿੱਚ ਔਰ ਇਸੇ ਕਰਕੇ ਜਿਹੜੀ ਮੈਜੋਰਟੀ ਆਪੋਜੀਸ਼ਨ ਹੈ ਤੁਸੀਂ ਨੋਟ ਕਰੋਗੇ ਕਿ ਅੱਜ ਸੈਮੇ ਹੋਏ ਨੇ ਡਰੇ ਹੋਏ ਨੇ ਔਰ ਮੈਂ ਸੁਣਨ ਦਾ ਕਿ ਜੈ ਜਗਾਦਾ ਅੱਜਕੱਲ ਸਾਰੇ ਪਰਿਵਾਰਾਂ ਵਾਲੇ ਨੇ ਬੱਚਿਆਂ ਵਾਲੇ ਨੇ ਉਹਨਾਂ ਦੇ ਘਰਾਂ ਵਿੱਚ ਔਰਤਾਂ ਨੇ ਛੋਟੇ-ਛੋਟੇ ਬੱਚੇ ਨੇ ਜਾਂ ਆਪਣਾ ਪਰਿਵਾਰ ਡਰਦਾ ਵਾ ਕਿ ਐਮੀ ਪੁਲਿਸ ਆਵੇਗੀ ਚੱਕ ਕੇ ਲੈ ਕੇ ਜਾਵੇਗੀ ਅਦਾਲਤਾਂ 'ਚ ਘੁੰਮਾਂਗੇ ਜੇਲਾਂ ਜਾ ਕੇ ਪਰੇਸ਼ਾਨ ਹੋਵਾਂਗੇ ਇਸ ਕਰਕੇ ਜਨਾ ਚੰਗਾ ਵਾ ਕਿ ਇਸ ਇਦਾਂ ਦੇ ਜਿਹੜੇ ਆਦਮੀ ਮੂਰਖਪਨਾ ਕਰ ਰਹੇ ਨੇ ਪੁਲਿਸ ਦਾ ਦੁਰਉਪਯੋਗ ਕਰ ਇਹਨਾਂ ਦੇ ਖਿਲਾਫ ਮਤ ਬੋਲੋ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ ਮੀਡੀਆ ਵੱਡੀ ਤੋਂ ਵੱਡੀ ਖਬਰ ਛਾਪਣ ਦਾ ਪ੍ਰਯਤਨ ਕਰ ਮੈਂ ਚੰਦ ਦਿਨ ਪਹਿਲਾਂ ਆਪਕੋ ਮਹਾਤਮਾ ਦੇ ਜਿਹੜੀਆਂ ਦੋ ਪਾਰਟਿਕੂਲਰ ਜ਼ਮੀਨਾਂ ਦਾ ਹਟਾਲਾ ਸਾਹਮਣੇ ਲੈ ਕੇ ਆਇਆ ਸੀ ਜਿਹਦੇ ਵਿੱਚ ਇੱਕ ਅਸਵੀਨ ਵਿੱਚ ਦਾ ਇੱਕ ਇੱਕ ਮਾਮਲੇ ਵਿੱਚ ਤਾਂ ਸਿੱਧੀ ਸਿੱਧੀ ਲਗਭਗ 3 ਕਰੋੜ ਰੁਪਏ ਦੀ 5 ਕਿੱਲੇ ਜ਼ਮੀਨ ਜਿਹੜੀ ਆ ਉਹ ਭਗਵੰਤ ਮਾਨ ਦੀ ਮਾਤਾ ਜੀ ਨੂੰ ਗਿਫਟ ਕੀਤੀ ਗਈ ਹਿਬਾ ਕਹਿੰਦੇ ਨੇ ਪੰਜਾਬੀ ਦੇ ਵਿੱਚ ਜਾਂ ਰਾਣਾ ਉਦੂ ਦਾ ਰਿਕਾਰਡ ਹੋਵੇਗਾ ਰੈਵਨਿਊ ਰਿਪੋਰਟ ਵਿੱਚ ਲੇਕਿਨ ਕਿਸੇ ਨੇ ਛਾਪਿਆ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ ਔਰ ਕਿਸੇ ਨੇ ਭਗਵੰਤ ਮਾਨ ਨੂੰ ਪਿਛਲੇ 1.5 ਸਾਲ ਵਿੱਚ 2 ਸਾਲਾਂ ਚ ਕਟਾਉ ਚੱਕ ਨੇ ਗਲਤੀਆਂ ਕੀਤੀਆਂ ਬਲਕਾਸ਼ ਸਿੰਘ ਮਿਨਿਸਟਰ ਨੇ ਕਿੰਨੀਆਂ ਅਚੀਬ ਵੀਡੀਓਜ਼ ਆਈਆਂ ਸਰਪੰਚ ਕੋਰਮਾਨੂ ਨੇ ਕਿੰਦਾ ਐਨਆਰਆਈ ਦੇ ਕੋਠੀ ਉੱਤੇ ਕਬਜ਼ਾ ਕੀਤਾ ਤੇ ਆਤੇ ਹੋਰ ਇਹਨਾਂ ਦੇ ਜਿਹੜੇ ਐਮਐਲਏਜ਼ ਤੇ ਮਿਨਿਸਟਰਜ਼ ਦੀਆਂ ਗਲਤ ਚਲਨਾ ਸੀ ਕਿਸ ਨੇ ਪੁੱਛਿਆ ਨਹੀਂਗਾ ਇਸ ਕਰਕੇ ਇੱਕ ਸਹਿਮ ਦਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕੀਤਾ ਹੋਇਆ ਮੀਡੀਆ ਨੇ ਦਵਾਇਆ ਹੋਇਆ ਔਰ ਸਿਆਸੀ ਪੋਲੀਟੀਕਲ ਆਪੋਨੈਂਟਸ ਵੀ ਦਵਾਏ ਲੇਕਿਨ ਮੈਂ ਫੇਰ ਵਾਪਸ ਆਉਣਾ ਕਰਮਾ ਬੜਾ ਬਿਆਨ ਪਿਆ ਜੋ ਬੀਜੋਗੇ ਕੋਲੀ ਵੱਡੋਗੇ ਔਰ ਗੁਣਕੇ ਜਿਰੀਵਾਲ ਤੇ ਆਮ ਆਦਮੀ ਪਾਰਟੀ ਸ਼ੋਰ ਬਚਾ ਲੈਨੇ ਕਿ ਹਮਾਰੇ ਸਾਥ ਅਨਿਆਇ ਹੋਇਆ ਹਮਾਰੇ ਸਾਥ ਬੜਾ ਬਦਲਾ ਖੋਲੀ ਹੋ ਰਹੀ ਹੈ ਤੇ ਭਾਈ ਸਾਹਿਬ ਤੁਸੀਂ ਜੋ ਸਾਡੇ ਨਾਲ ਸਲਾਨਾ ਕੀਤਾ ਪੰਜਾਬ ਦੇ ਵਿੱਚ ਪੰਜਾਬ ਕਿਸ ਤਰ੍ਹਾਂ ਦੀ ਤਰੱਕੀ ਹੈ ਜਿਹੜੇ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਹੁਤ ਲਹੂ ਦੁੱਲਿਆ ਇਸ ਤਰੱਕੀ ਦੇ ਉੱਤੇ ਤੁਸੀਂ ਉਸ ਤਰੱਕੀ ਧਿਆਨ ਕੇ ਆ ਚੰਦ ਜਿਹੜੇ ਟੁਕੜਪੋਚ ਪੁਲਿਸ ਵਾਲੇ ਉਹਨਾਂ ਦਾ ਦੁਰਵਿయోగ ਕਰਕੇ ਤੁਸੀਂ ਆਪਣੇ ਬਰੂਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲਾ ਵਿੱਚ ਛੁਟਿਆ ਔਰ ਆਪਣੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਵੱਡੇ ਗੁਨਾਹ ਕੀਤੇ ਜਿਹਨਾਂ ਲੋਕਾਂ ਨੇ ਉਹਨਾਂ ਨੂੰ ਬਚਾਇਆ ਬਸ ਉਹੀ ਕਰਮ ਕੇਸ਼ਰੀਵਾਲ ਸਾਹਿਬ ਤੇ ਭਗਮਤ ਪਾ ਤੁਹਾਡੇ ਸਾਹਮਣੇ ਆ ਰਹੇ ਨੇ ਉਹ ਭਗਮਤ ਨੂੰ ਵੀ ਮੈਂ ਕਹਿਣਾ ਚਾਹੁੰਦਾ ਮਤ ਸਮਝੋ ਕਿ ਇਹ ਰਾਜ ਸੱਤਾ ਸਾਰੀ ਉਮਰ ਰਹਿਣੀ ਹੈ ਇਹ ਤਬਦੀਲੀ ਆਉਣੀ ਹੀ ਹੋਣੀ ਹੈ ਔਰ ਤੁਹਾਡੇ ਸਭ ਕੀਤੇ ਹੋਏ ਕਰਮ ਦਾ ਹਿਸਾਬ ਇੱਥੇ ਹੋ ਜਾਣਾ ਔਰ ਇਸ ਦੇ ਨਾਲ ਨਾਲ ਤੁਸੀਂ ਪੰਜਾਬ ਦੇ ਨਾਲੇ بڑا ਅਮਿਆਏ ਕਰ ਰਹੇ ਹੋ ਤੁਸੀਂ ਸਿਰਫ ਆਪਣੀ ਮਸ਼ਹੂਰੀਆਂ ਵਾਸਤੇ ਅੱਜ ਤੁਸੀਂ ਪੰਜਾਬ ਨੂੰ ਬਹੁਤ ਵੱਡੇ ਕਰਜ਼ੇ ਵੱਲ ਤੱਕ ਕੇ ਜਾ ਰਹੇ ਹੋ। ਔਰ ਤੁਹਾਨੂੰ ਰੁਕਾ ਨੇ ਲੋਕ ਸਭਾ ਇਲੈਕਸ਼ਨ ਵਿੱਚ ਬਹੁਤ ਬੁਰੀ ਤਰ੍ਹਾਂ ਰਿਜੈਕਟ। 13 ਚੋਂ ਸਿਰਫ 3 ਸੀਟਾਂ ਆਈਆਂ। ਤੁਹਾਡੀ 16% ਵੋਟ ਸ਼ੇਅਰ ਡ੍ਰੌਪ ਹੋ ਗਿਆ। 95 ਤੋਂ 63 ਦੇ ਅੰਕੜੇ ਟਿੱਕੇ। ਕੁਝ ਸਬਕ ਸਿੱਖੋ। ਆਪਣੇ ਅੰਦਰ ਅਚਿਤਰਾ ਪਰਚੋਲ ਕਰੋ ਔਰ ਹੋਮ ਤੁਸੀਂ ਫਿਰ ਹੰਕਾਰ ਚ ਕਰ ਰਹੇ ਕਿ ਮੈਂ 5 ਦੀਆਂ 5 ਜਿੰਨੀ ਚੋਣਾ ਜਿੱਤ ਕੇ ਅਸੀਂ ਆਪਣੀ ਗਿਣਤੀ ਜਿਹੜੀ ਐਮਐਲਏ ਦੀ 95 ਤੱਕ ਲੈ ਕੇ ਜਾਣੀ ਆ। ਇਹ ਫਿਰ ਹੰਕਾਰ ਬੋਲ ਰਿਹਾ ਵਾ। ਇਸ ਕਰਕੇ ਰੱਬ ਤੋਂ ਡਰੋ ਯਾਰ ਉਸ ਵਾਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਗੋਡ ਇਹ ਬਹੁਤ ਬੇਅੰਤ ਹੈ ਕੁਦਰਤ ਇਹ ਕਿਸੇ ਨੂੰ ਬਖਸ਼ਦੀ ਨਹੀਂ ਹੈ ਇਹ ਤੁਹਾਡੇ ਕੀਤੇ ਹੋਏ ਹਰ ਕਰਮ ਦਾ ਸਾਹ ਤੁਹਾਡੀ ਅੱਖਾਂ ਦੇ ਸਾਹਮਣੇ ਇੱਕ ਦਿਨ ਆ ਜਾਵੇਗਾ ਸੋ ਮੇਰੀ ਤਾਂ ਇਹੀ ਅਪੀਲ ਹੈ ਅੱਜ ਦੇ ਰਾਜ ਸਤਾ ਇਨਕਲੂਡਿੰਗ ਆਫਸਰਸ ਨੂੰ ਡੂ ਨੋਟ ਮਿਸ ਯੂਰ ਪੋਜੀਸ਼ਨ ਬਿਕਾਜ਼ one day you will be held accountable for every action of yours basi hi main request karisi ki agar samajhdar honge te apni kaarj sheli mein tabdili laenge honge agar na samajh honge te usse hi hankar de raste chalde chalde apne kite hoye gunaam da te apne kite hoye karma da phal bhogna hi pehna pauna to mauka hai inna kuch hon de bawajood mere naal inni badla puri hoyi aur tusi andaaza laa sakde ho ki kinna mental torture kise de parivar de vich hunda ohna de bachcha de ਉਨਾਂ ਦੇ ਪਰਿਵਾਰ ਤੇ ਉਹਨਾਂ ਦੀਆਂ ਲੇਡੀਆਂ ਦੇ ਉੱਤੇ ਇੰਨਾ ਕੁ ਸਹਿਣ ਤੋਂ ਬਾਅਦ ਵੀ ਮੈਂ ਇਹੀ ਕਹਿਣਾ ਚਾਹੁੰਨਾ ਭਗਵੰਤਾਨ ਨੂੰ ਔਰ ਕੇਜਰੀਵਾਲ ਨੂੰ ਕਿ ਮੈਂ ਫਿਰ ਵੀ ਤੁਹਾਡਾ ਚੰਗਾ ਸੋਚਦਾ ਹਾਂ ਚੰਗਾ ਲੋਚਦਾ ਹਾਂ ਔਰ ਮੈਂ ਇਹੀ ਆਸ ਕਰਦਾ ਹਾਂ ਇਹੀ ਮੈਂ ਕਹਿ ਸਕਦਾ ਹਾਂ ਕਿ ਮੇਰੀਆਂ ਸ਼ੁਭਕਾਮਨਾਵਾਂ ਕਿ ਕੇਜਰੀਵਾਲ ਜਲਦੀ ਜਮਾਨਤ ਹੋ ਜੇ ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ ਤੇ ਮੁੜ ਕੇ ਬੈਠੇ ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ ਔਰ ਖਾਸ ਤੌਰ ਤੇ ਬਦਨਾਮੀ ਵਾਲੇ ਇੱਕ ਮਾਮਲੇ ਵਿੱਚ ਕਿਸੇ ਨੂੰ ਇੰਪਲੀਕੇਟ ਕਰਨਾ ਇਹਦਾ ਬਹੁਤ ਮਾੜਾ ਹਾਸ਼ਰ ਹੁੰਦਾ ਵਾ ਬੜਾ ਮਾੜਾ ਇੰਪੈਕਟ ਪੈਂਦਾ ਸਮਾਜ ਦੇ ਉੱਤੇ ਇੰਨੀਆਂ ਗੱਲਾਂ ਮੇਰੇ ਨਾਲ ਹੋਣ ਦੇ ਬਾਵਜੂਦ ਮੈਂ ਫਿਰ ਵੀ ਆਈ ਵਿਸ਼ ਹਿਮ ਵੈਲ ਐਂਡ ਆਈ ਆਈ ਵਿਸ਼ ਹਿਮ ਥੈਟ ਹੀ ਗੈਟਸ ਅਟ ਲੀਸਟ ਐਥੀਕਲਿਸਟ ਮੇਰੇ ਨਾਲ ਅੱਜ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੇ ਤੁਹਾਨੂੰ ਕਰਮਾਂ ਦੀ ਤਸਵੀਰ ਤੇ ਵਿੱਚ ਵਿਸ਼ਵਾਸ ਹੈ ਤੇ ਇਸ ਕਰਕੇ ਇਸ ਮੇਰੀ ਮੀਡੀਅਮ ਵੱਲ ਤੋਂ ਬਾਅਦ ਸ਼ੇਅਰ ਕਰਨਾ ਤਾਂ ਕਿ ਇਨ੍ਹਾਂ ਰਾਜ ਕਰਨ ਵਾਲੇ ਹੰਕਾਰੀ ਲੋਕਾਂ ਦੇ ਦਿਮਾਗ ਦੇ ਵਿੱਚ ਕੁਝ ਸ਼ਾਇਦ ਕੋਈ ਚੰਗੀ ਸਲਾਹ ਤੇ ਚੰਗੀ ਗੱਲ ਪੈ ਜਾਵੇ ਮਰਨਾ ਚਾਹੁੰਦਾ ਸੀ ਤੁਹਾਡਾ ਸਾਰਾ ਬਹੁਤ ਵਸ਼ਿਆ ਕੰਮਾਂ ਚ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ